ਰਿਸ਼ੀ ਪੋਦਾਰ ਜੀ, ਰਜੇਸ਼ ਕੰਧਾਰੀ ਜੀ, ਕਮਲਜੀਤ ਸਿੰਘ ਜੀ, ਰਾਜੂ ਨਾਰੰਗ ਜੀ, ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਬੁਲਾ ਕੇ ਮੇਰਾ ਬਹੁਤ ਮਾਨ ਸਨਮਾਨ ਕੀਤਾ ਹੈ। ਮੈਂ ਇਹਨਾਂ ਦਾ ਹੱਥ ਜੋੜ ਕੇ ਰਿਣੀ ਹਾਂ ਜੀ, ਜਿਨ੍ਹਾਂ ਨੇ ਅੱਜ ਮੈਨੂੰ ਇਸ ਕਾਬਿਲ ਬਣਾਇਆ ਹੈ। ਮੈਂ ਇਹਨਾਂ ਦੇ ਸਿਰ ਤੇ ਹੀ ਸਾਰੀ ਅੱਜ ਭਾਰਤੀ ਵਪਾਰ ਮੰਡਲ ਜਿਹੜੀ ਖੜ੍ਹੀ ਹੈ, ਜਿਹਦਾ ਨਾਮ ਹੋ ਰਿਹਾ ਵਾ, ਜਿਹਦੇ ਸਿਰ ਤੇ ਅੱਜ ਮੈਨੂੰ ਸਨਮਾਨ ਮਿਲਿਆ ਵਾ, ਉਹ ਸਾਰੇ ਹੀ, ਇਹ ਸਾਰੇ ਹੀ ਮੇਰੇ ਭਰਾ ਮੇਰੇ ਨਾਲ ਖੜ੍ਹੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ।
ਇਹ ਅਵਾਰਡ ਕੀ ਹੈ ਜੀ?
ਇਹ ਦਿੱਲੀ ਕੱਲ੍ਹ Federation of Trade of Industry ਦਾ ਇੱਕ ਮਹਾਕੁੰਭ, ਮੈਂ ਕਹਾਂ ਉਹਨੂੰ ਮਹਾਕੁੰਭ ਹੀ ਕਹਾਂਗਾ, ਜਿੱਥੇ ਹਿੰਦੁਸਤਾਨ ਦੇ ਸਾਰੇ ਹੀ ਸਟੇਟਾਂ ਦੇ ਵਪਾਰੀ ਉੱਥੇ ਹਾਜ਼ਰ ਸੀ। ਉਹਦੇ ਵਿੱਚ ਸਾਡੇ ਦਿੱਲੀ ਦੀ ਮਾਨਨੀਯ ਸੀਐਮ ਸ਼੍ਰੀਮਤੀ ਰੇਖਾ ਗੁਪਤਾ ਜੀ, ਸਾਡੇ National Trade Board Welfare Board ਦੇ ਗਵਰਨਮੈਂਟ ਆਫ ਇੰਡੀਆ ਦੇ ਚੇਅਰਮੈਨ ਸੁਨੀਲ ਸਿੰਘਵੀ ਜੀ ਤੇ ਸਾਡੇ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਆਲ ਇੰਡੀਆ ਦੇ ਸੰਜੇ ਬਾਂਸਲ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਫੈਡਰੇਸ਼ਨ ਦੀ ਟੀਮ। ਉੱਥੇ ਕੱਲ੍ਹ ਪ੍ਰੋਗਰਾਮ ਇੱਕ ਬੜਾ ਵੱਡਾ ਹੋਇਆ ਹੈ। ਉੱਥੇ 27 ਸਾਲ ਤੋਂ ਜਿਹੜੀ ਫੈਡਰੇਸ਼ਨ ਦੀ ਟੀਮ ਉਹ ਚੱਲ ਰਹੀ ਹੈ, ਬੜੀ ਮਿਹਨਤ ਦੇ ਨਾਲ, ਬੜੇ ਲਗਨ ਦੇ ਨਾਲ, ਜਿਹੜੀ ਮੇਰੀ ਨਹੀਂ, ਅੰਮ੍ਰਿਤਸਰ ਪੰਜਾਬ ਹੀ ਨਹੀਂ, ਸਾਰੇ ਹਿੰਦੁਸਤਾਨ ਦੇ ਵਪਾਰੀਆਂ ਦੀ ਆਵਾਜ਼ ਹੈ। ਉਹਨਾਂ ਨੇ ਮੇਰੀ ਅੰਮ੍ਰਿਤਸਰ ਦੀ, ਪੰਜਾਬ ਦੀ ਕਾਰਜਵਿਧੀ ਨੂੰ ਵੇਖਦੇ ਹੋਏ ਮੈਨੂੰ ਉਹਨਾਂ ਨੇ ਭਾਰਤੀ ਰਤਨ ਵਪਾਰ ਦਾ ਮੈਨੂੰ ਉਹਨਾਂ ਨੇ ਮਾਣ ਬਖਸ਼ਿਆ ਜੀ।
ਅਨੇਜਾ ਜੀ, ਕਿੰਨੇ ਮੈਂਬਰ ਹੈ ਅੰਮ੍ਰਿਤਸਰ?
ਅੰਮ੍ਰਿਤਸਰ ਦੇ ਸਾਡੇ ਕਰੀਬ ਕਰੀਬ ਸਾਡੇ ਕੋਲ 40 ਐਸੋਸੀਏਸ਼ਨਾਂ ਸਾਡੀਆਂ ਜੁੜ ਚੁੱਕੀਆਂ ਜੀ, ਅਲੱਗ-ਅਲੱਗ ਤਰ੍ਹਾਂ ਨਾਲ, ਤੇ ਮੈਂਬਰ ਦਾ ਤਾਂ ਕੋਈ ਗਿਣਤੀ ਕੋਈ ਨਹੀਂ ਜੀ। ਬਸ ਇੱਕ ਆਵਾਜ਼ ਦਿੰਦੇ ਹਾਂ, ਸਾਰੇ ਮੈਂਬਰ ਇਕੱਠੇ ਹੋ ਜਾਂਦੇ ਜੀ।
ਵਪਾਰੀਆਂ ਨੂੰ ਜ਼ਿਆਦਾ ਮੁਸ਼ਕਲ ਜੀਐਸਟੀ ਨੂੰ ਆਉਣ ਡਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਹਾਂਜੀ।
ਕੀਤੀ ਜੀ ਤੁਸੀਂ ਮਿਨਿਸਟਰ ਨਾਲ ਕਿਸੇ ਨਾਲ?
ਬਿਲਕੁਲ ਜੀ, ਸਾਡੀ ਹਰ ਕਾਫੀ ਸਾਲਾਂ ਤੋਂ, ਕਾਫੀ ਦੇਰ ਤੋਂ ਅਸੀਂ ਸਰਕਾਰ ਦੇ ਨਾਲ ਜੁੜੇ ਹਾਂ, ਭਾਵੇਂ ਉਹ ਆਪ ਸਰਕਾਰ ਹੈ, ਭਾਵੇਂ ਉਹ ਬੀਜੇਪੀ ਸਰਕਾਰ ਹੈ, ਭਾਵੇਂ ਉਹ ਅਕਾਲੀ ਸਰਕਾਰ ਹੈ, ਭਾਵੇਂ ਉਹ ਕਾਂਗਰਸ ਸਰਕਾਰ ਹੈ। ਇਹ ਵਪਾਰ ਜਿਹੜਾ ਮੰਡਲ ਹੈ ਜੀ, ਇਹ ਸਾਰੀ ਨਾਨ ਪੋਲੀਟੀਕਲ ਪਾਰਟੀ ਹੈ। ਇਹਦੇ ਵਿੱਚ ਕੋਈ ਵੀ ਸਰਕਾਰ ਹੋਵੇ, ਅਸੀਂ ਵਪਾਰੀਆਂ ਦੀ ਹਰ ਮੁਸ਼ਕਿਲ, ਹਰ ਤਕਲੀਫ ਨੂੰ ਲੈ ਕੇ ਹੀ ਉਹਨਾਂ ਕੋਲ ਜਾਂਦੇ ਹਾਂ। ਸਾਡਾ ਇੱਕੋ ਹੀ ਮਕਸਦ ਹੈ ਕਿ ਸਾਡੇ ਪੰਜਾਬ ਦੇ ਵਿੱਚ ਕਿਸੇ ਵੀ ਵਪਾਰੀ ਨੂੰ ਕੋਈ ਦਿੱਕਤ ਨਾ ਆਵੇ, ਕੋਈ ਮੁਸ਼ਕਲ ਨਾ ਆਵੇ, ਭਾਵੇਂ ਉਹ ਕਾਰਪੋਰੇਸ਼ਨ ਦੀ ਹੈ, ਭਾਵੇਂ ਉਹ ਪੁਲਿਸ ਦੀ ਹੈ, ਭਾਵੇਂ ਉਹ ਜੀਐਸਟੀ ਦੀ ਹੈ, ਭਾਵੇਂ ਉਹ ਬਿਜਲੀ ਬੋਰਡ ਦੀ ਹੈ, ਭਾਵੇਂ ਉਹ ਪ੍ਰਦੂਸ਼ਣ ਬੋਰਡ ਦੀ ਹੈ। ਸਾਡੇ ਕਿਸੇ ਵੀ ਕੋਈ ਮਹਿਕਮੇ ਦੀ ਕੋਈ ਦਿੱਕਤ ਆਉਂਦੀ ਹੈ, ਅਸੀਂ ਆਪਣੇ ਪੂਰੇ ਵਪਾਰ ਮੰਡਲ ਟੀਮ ਸਾਡੀ ਨਾਲ ਜਾਂਦੀ ਹੈ ਤੇ ਅਸੀਂ ਉਹ ਮੁਸ਼ਕਲਾਂ ਹੱਲ ਕਰਵਾਉਣ ਦੀ ਹਮੇਸ਼ਾ ਪ੍ਰਯਾਸ ਕਰਦੇ ਹਾਂ।
ਮੇਰਾ ਨਾਮ ਕੁਲਵਿੰਦਰਜੀਤ ਸਿੰਘ ਸੁੱਖੀ, ATSS union ਦਾ ਮੈਂ ਵਾਈਸ ਚੇਅਰਮੈਨ ਅੰਮ੍ਰਿਤਸਰ ਦਾ। ਅੱਜ ਬਹੁਤ ਖੁਸ਼ੀ ਹੋਈ ਹੈ ਰਾਜੀਵ ਅਨੇਜਾ ਜੀ ਨੂੰ ਜੋ ਕਿ ਰਤਨ ਅਵਾਰਡ ਮਿਲਿਆ। ਇਸ ਵਾਸਤੇ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਤੋਂ ਕੁਝ ਦਿਨ ਪਹਿਲਾਂ ਅਸੀਂ ਅਨੇਜਾ ਸਾਹਿਬ ਨੂੰ ਆਪਣੀ ਯੂਨੀਅਨ, ATS union, shopkeeper union ਦਾ ਚੇਅਰਮੈਨ ਨਾਮਜ਼ਦ ਕੀਤਾ ਹੈ, ਜਿਹੜਾ ਕਿ ਅਸੀਂ ਅੱਜ ਤੋਂ ਕੁਝ ਦਿਨਾਂ ਬਾਅਦ ਇਹਨਾਂ ਨੂੰ ਸਨਮਾਨਿਤ ਕਰਾਂਗੇ। ਮੇਰੇ ਪਾਰਟੀ ਦੇ ਪ੍ਰਧਾਨ ਰਾਜੀਵ ਗਾਂਧੀ ਜੀ ਇੱਥੇ ਪਹੁੰਚੇ ਨੇ।
ਘੱਟ ਤੋਂ ਘੱਟ ਸਾਡੇ ਕੋਲ ਅਜੇ 20 ਮੈਂਬਰ ਦੀ ਇਸ ਟਾਈਮ ਆਏ ਸਨ, ਲੇਕਿਨ ਇੱਥੋਂ ਦੀ ਥੋੜ੍ਹੀ ਜਗ੍ਹਾ ਵੇਖ ਕੇ ਅਸੀਂ ਸਾਰਿਆਂ ਕੋਲੋਂ ਨਹੀਂ ਹੋ ਸਕੇ। ਹੁਣ ਸਾਡੀ ਇੱਕ ਬੇਨਤੀ ਹੈ ਕਿ ਸਾਡਾ ਜਿਹੜਾ 1 ਸਾਲ, 1.5 ਸਾਲ ਤੋਂ ਕੰਮ ਅੜਿਆ ਸੀ ਕਾਰਪੋਰੇਸ਼ਨ ਦਾ, ਜਿਹੜਾ ਕਿ ਵਾਸਤੇ ਅਸੀਂ ਬੜੇ ਖੱਜਲ ਖੁਆਰ ਹੋ ਚੁੱਕੇ ਸਾਂ। ਅਸੀਂ ਅੱਜ ਤੋਂ 20 ਦਿਨ ਪਹਿਲਾਂ ਸਾਨੂੰ ਰਾਜੀਵ ਗਾਂਧੀ ਜੀ ਪ੍ਰਧਾਨ, ਇਹ ਸਾਨੂੰ ਲੈ ਕੇ ਗਏ ਅਨੇਜਾ ਸਾਹਿਬ ਕੋਲ, ਜਿਹੜਾ ਕਿ ਸਾਡਾ ਇਹਨਾਂ ਨੇ 90% ਕੰਮ ਅੱਜ ਕਰਵਾ ਦਿੱਤਾ, ਜਿਹੜਾ ਕਿ ਸਾਲ 1.5 ਸਾਲ ਤੋਂ ਰੁਕਿਆ ਪਿਆ ਸੀ। ਅਸੀਂ ਇਸ ਗੱਲ ਦਾ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਇਹ ਕਹਿੰਦੇ ਹਾਂ ਵੀ ਇਹ ਮਹਾਰਾਜ ਤੋਂ ਸੁੱਖ ਰੱਖੇ, ਇਹ ਦਿਨ ਰਾਤ ਇਹ ਤਰੱਕੀ ਕਰਨ ਅਤੇ ਪੰਜਾਬ ਦੇ ਵਪਾਰੀਆਂ ਦਾ ਖਿਆਲ ਕਰਨ, ਸ਼ਾਪਕੀਪਰ ਯੂਨੀਅਨ ਦਾ ਖਿਆਲ ਕਰਨ। ਮੇਰੇ ਇਹਨਾਂ ਨੂੰ ਇਹੋ ਹੀ ਅਰਦਾਸ ਹੈ ਕਿ ਇਹੋ ਹੀ ਬਸ ਅਸੀਸ ਹੈ ਕਿ ਇਹ ਜਿਸ ਤਰ੍ਹਾਂ ਅੱਜ ਦਿੱਲੀ 'ਚ ਇਹੋ ਜਿਹੇ ਮੁਕਾਮ ਤੇ ਪਹੁੰਚੇ ਨੇ, ਕੱਲ੍ਹ ਨੂੰ ਮਹਾਰਾਜ ਹੈ ਤੇ ਮੈਂ ਗੱਲ ਬੜੀ ਛੋਟੀ ਜਿਹੀ ਵੱਡੀ ਕਹਿਣ ਲੱਗਾ। ਅੱਜ ਇਹਨਾਂ ਨੂੰ ਅਸੀਂ ਰਤਨ ਅਵਾਰਡ ਤੇ ਬੁਲਾਇਆ, ਕੱਲ੍ਹ ਨੂੰ ਅਸੀਂ ਇਹਨਾਂ ਅੰਮ੍ਰਿਤਸਰ ਦੇ ਵਿੱਚੋਂ ਟੌਪ ਦੀ ਕੋਈ ਟਿਕਟ ਦਵਾ ਕੇ ਤੇ ਇਹਨਾਂ ਨੂੰ ਆਪਾਂ ਐਮਐਲਏ ਤੇ ਬਿਠਾਈਏ, ਫਿਰ ਸਾਨੂੰ ਮਾਣ ਹੋਏਗਾ ਕਿ ਸਾਡਾ ਰਾਜੀਵ ਅਨੇਜਾ ਜੀ ਪ੍ਰਧਾਨ ਤੇ ਹੈਗੇ, ਚੇਅਰਮੈਨ ਤੇ ਹੈਗੇ ਆ, ਅੱਜ ਇਹ ਐਮਐਲਏ ਦੀ ਸੀਟ ਤੇ ਬੈਠੇ ਨੇ, ਕਿਉਂਕਿ ਇਹਨਾਂ ਦੀ ਲਿਆਕਤ ਦੱਸਦੀ ਹੈ ਕਿ ਇਹਨਾਂ ਦੇ ਵਿੱਚ ਉਹ ਕੁਆਲਿਟੀ ਹੈਗੀ ਹੈ, ਜਿਹਦੇ ਕਰਕੇ ਕਿ ਅੱਜ ਰਾਜੀਵ ਅਨੇਜਾ ਜੀ ਇਸ ਮੁਕਾਮ ਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜੀ ਅੱਜ ਪ੍ਰੈਸ ਵਾਰਤਾ ਕਰਦੇ ਹੋ, ਕੀ ਰੀਜ਼ਨ ਹੈ ਜੀ ਸਾਰਾ?
ਮੈਂ ਰਾਜੀਵ ਦੁੱਗਲ ਜੀ, ਪ੍ਰਧਾਨ ਭਾਰਤੀ ਵਪਾਰ ਮੰਡਲ ਅੰਮ੍ਰਿਤਸਰ। ਅੱਜ ਅਸੀਂ ਸਾਰੇ ਸਾਥੀ ਇਕੱਠੇ ਹੋਏ ਹਾਂ ਜੀ ਆਪਣੇ ਪੰਜਾਬ ਪ੍ਰਧਾਨ ਰਾਜੀਵ ਅਨੇਜਾ ਜੀ ਨੂੰ ਸਨਮਾਨ ਦੇਣ ਲਈ, ਕਿਉਂਕਿ ਇਹ ਰਾਜੀਵ ਜੀ ਨੂੰ Federation of India Industry Trade ਵੱਲੋਂ ਵਪਾਰ ਰਤਨ ਦਾ ਅਵਾਰਡ ਮਿਲਿਆ, ਜੋ ਹੈ ਦਿੱਲੀ ਦੇ ਵਿੱਚ ਹੋਇਆ ਸੀਗਾ ਫੰਕਸ਼ਨ। ਦਿੱਲੀ ਦੇ ਸੀਐਮ ਰੇਖਾ ਗੁਪਤਾ ਜੀ ਵੀ ਉੱਥੇ ਸੀ, ਮੌਜੂਦ ਸੀ, ਉਹਨਾਂ ਦੇ ਹੱਥੋਂ ਇਹਨਾਂ ਨੂੰ ਅਵਾਰਡ ਹਾਸਿਲ ਹੋਇਆ। ਸਾਡੇ ਭਾਰਤੀ ਵਪਾਰ ਮੰਡਲ ਲਈ ਬੜੀ ਗੌਰਵ ਦੀ ਗੱਲ ਹੈ ਕਿ ਸਾਡੇ ਪ੍ਰਧਾਨ ਜੀ ਨੂੰ ਵਪਾਰ ਰਤਨ ਦਾ ਅਵਾਰਡ ਮਿਲਿਆ। ਅੱਜ ਅਸੀਂ ਉਹਨਾਂ ਦੇ ਸਨਮਾਨ ਦੇ ਵਿੱਚ ਅਸੀਂ ਅੰਮ੍ਰਿਤਸਰ ਇਕਾਈ ਨੇ ਉਹਨਾਂ ਨੂੰ ਅਸੀਂ ਇੱਥੇ ਬੁਲਾਇਆ ਔਰ ਅਸੀਂ ਉਹਨਾਂ ਨੂੰ ਸਨਮਾਨ ਦੇ ਰਹੇ ਹਾਂ ਜੀ। ਬੜੇ ਦੇਰ ਤੋਂ ਜੀ, ਬੜੇ ਕਈ ਸਾਲਾਂ ਤੋਂ ਵਪਾਰ ਜਗਤ ਨਾਲ ਜੁੜੇ ਆ ਔਰ ਇੰਡਸਟਰੀ ਲਈ ਕਿਸੇ ਵੀ ਵਪਾਰੀ ਨੂੰ ਜੀਐਸਟੀ ਦੀ ਕੋਈ ਮੁਸ਼ਕਿਲ ਆਉਂਦੀ ਹੈ ਜਾਂ ਵਪਾਰੀ ਨੂੰ ਕਿਸੇ ਵੀ ਸੰਗਠਨ, ਕਿਸੇ ਵੀ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਈ ਮੁਸ਼ਕਿਲ ਆਉਂਦੀ ਹੈ, ਤੇ ਰਾਜੀਵ ਜੀ ਹਮੇਸ਼ਾ ਕੰਧੇ ਨਾਲ ਕੰਧਾ ਮਿਲਾ ਕੇ ਉਹਦੇ ਨਾਲ ਚੱਲੇ ਆ।
ਰਾਜੀਵ ਗੁਲਾਟੀ, ਮੈਂਬਰ, ਭਾਰਤੀ ਵਪਾਰ ਮੰਡਲ। ਮੈਂ ਅੱਜ ਬੜੀ ਖੁਸ਼ੀ ਦੇ ਨਾਲ ਇਹ ਗੱਲ ਕਰ ਰਿਹਾ ਕਿ ਸਾਡੇ ਪ੍ਰਧਾਨ ਸ਼੍ਰੀ ਰਾਜੀਵ ਅਨੇਜਾ ਜੀ ਨੂੰ ਜੋ ਸਨਮਾਨ ਮਿਲਿਆ ਹੈ, ਉਹ ਇਹਦੇ ਰੀਅਲੀ ਇੱਕ ਹੱਕਦਾਰ ਪਰਸਨੈਲਿਟੀ ਸਨ। ਫਸਟ ਟਾਈਮ ਮੇਰੀ ਇਹਨਾਂ ਨਾਲ ਮੀਟਿੰਗ ਹੋਈ ਸੀ ਡੀਸੀ ਸਾਹਿਬ ਦੇ ਆਫਿਸ 'ਚ। ਅਸੀਂ ਲੋਕ ਵਪਾਰੀਆਂ ਦੇ ਸਮੱਸਿਆਵਾਂ ਲੈ ਕੇ ਅਸੀਂ ਉੱਥੇ ਡਿਸਕਸ਼ਨ ਕਰ ਰਹੇ ਸੀ ਡੀਸੀ ਸਾਹਿਬ ਨਾਲ।
ਰਾਜੀਵ ਅਨੇਜਾ ਜੀ ਨੇ ਕੁਛ ਉੱਥੇ ਪੁਆਇੰਟ ਚੁੱਕੇ ਔਰ ਉਹ ਪੁਆਇੰਟ ਦੇ ਨਾਲ ਕੁਛ ਅਸੀਂ ਵੀ ਪੁਆਇੰਟ ਚੁੱਕੇ, ਲੇਕਿਨ ਉਸ ਵੇਲੇ ਹੀ ਗੱਲ ਪਤਾ ਲੱਗਦੀ ਪਈ ਸੀ ਕਿ ਅਨੇਜਾ ਸਾਹਿਬ ਨਾ ਬੜੀ ਦੂਰ ਦ੍ਰਿਸ਼ਟੀ ਵਾਲੇ ਇੱਕ ਵਪਾਰੀ ਨੇ। ਇਹਨਾਂ ਦੇ ਅੰਦਰ ਇੱਕ ਸੋਚ ਹੈ ਕਿ ਵਪਾਰ ਨੂੰ ਕਿਸ ਤਰ੍ਹਾਂ ਵਧਾਉਣਾ ਹੈ।
ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਔਰ ਸਾਡੇ ਅੰਮ੍ਰਿਤਸਰ ਔਰ ਪੰਜਾਬ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਰਾਜੀਵ ਅਨੇਜਾ ਜੀ ਨੂੰ ਵਪਾਰ ਰਤਨ ਦਿੱਲੀ ਦੇ ਮੁੱਖ ਮੰਤਰੀ ਦੇ ਰਹੇ ਨੇ ਔਰ ਸਾਡੇ ਨਾਲ ਉਹਨਾਂ ਦੇ ਨਾਲ ਸਾਡੇ ਮੰਤਰੀ, ਕੇਂਦਰੀ ਮੰਤਰੀ ਨਾਲ ਨੇ ਤੇ ਸਾਡੇ ਵਾਸਤੇ ਬੜੀ ਗੌਰਵ ਦੀ ਗੱਲ।